ਬਰਨਾਲਾ ਦੇ ਵਿਧਾਨ ਸਭਾ ਇਲਾਕੇ ਮਹਿਲ ਕਲਾਂ ਦੇ ਪਿੰਡ ਚੌਹਾਨਕੇ ਦੇ ਵਿੱਚ ਇੱਕ ਦਿਮਾਗੀ ਬਿਮਾਰ ਪੁੱਤ ਦੇ ਵੱਲੋਂ ਆਪਣੇ ਪਿਓ ਤੇ ਭਰਾ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਵਿੱਚ 65 ਸਾਲਾ ਪਿਤਾ, ਜਿਸ ਦੀ ਕਿ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਗਈ ਹੈ, ਜਦਕਿ ਭਰਾ ਜ਼ਖਮੀ ਹੋਇਆ, ਜਿਸ ਨੂੰ ਲੁਧਿਆਣਾ ਦੇ ਡੀਐਮਸੀ ਰੈਫਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ 2:30 ਵਜੇ ਦੇ ਕਰੀਬ ਸਵੇਰੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕਾਤਲ ਮਾਨਸਿਕ ਤੌਰ ਤੇ ਬਿਮਾਰ ਹੈ। ਮਹਿਲ ਕਲਾਂ ਪੁਲਿਸ ਨੇ ਕੇਸ ਦਰਜ ਕਰ ਲਿਆ। ਐਸਐਚਓ ਦਾ ਕਹਿਣਾ ਹੈ ਕਿ ਜਿਹੜਾ ਦੋਸ਼ੀ ਹੈ ਉਹ ਮਾਨਸਿਕ ਤੌਰ ਤੇ ਬਿਮਾਰ ਦੱਸਿਆ ਜਾ ਰਿਹਾ ਹੈ, ਜਿਸ ਦਾ ਕਿ ਧਨੌਲਾ ਦੇ ਵਿੱਚ ਇਲਾਜ ਵੀ ਚੱਲ ਰਿਹਾ। ਉਹ ਜ਼ਿਆਦਾਤਰ ਸਮਾਂ ਇੱਕ ਹੀ ਘਰ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਪੁੱਤ ਨੇ ਆਪਣੇ ਪਿਤਾ ਦੇ ਸਿਰ ਤੇ ਲੱਕੜ ਦੇ ਡੰਡੇ ਦੇ ਨਾਲ ਵਾਰ ਕੀਤਾ ਹੈ ਤੇ ਉੱਥੇ ਪਿਓ ਦੀ ਮੌਤ ਹੋ ਗਈ ਹੈ। ਭਰਾ ਤੇ ਵੀ ਹਮਲਾ ਕਰਦਾ ਇਹ, ਜੋ ਕਿ ਗੰਭੀਰ ਜ਼ਖਮੀ ਹੋ ਗਿਆ ਹੈ ਤੇ ਉਧਰ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਨਾ 112 ਤੇ ਸਵੇਰੇ ਕੰਪਲੇਂਟ ਆਈ ਸੀ ਵੀ ਚੌਹਾਨਕੇ ਕਲਾਂ ਇੱਕ ਪਿੰਡ ਪੈਂਦਾ ਸਾਡੇ ਥਾਣੇ 'ਚ, ਵੀ ਉੱਥੇ ਇੱਕ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗਾ, ਉਹਦਾ ਨਾਂ ਹੈਗਾ ਅਮਨਦੀਪ। ਉਹਨੇ ਆਪਣੇ ਪਿਓ ਦੇ ਅਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ ਨੇ। ਉੱਥੇ ਉਹਨੂੰ ਐਂਬੂਲੈਂਸ ਦਾ ਇੰਤਜ਼ਾਮ ਕਰਕੇ ਬਰਨਾਲੇ ਭੇਜਤਾ। ਉਸ ਤੋਂ ਉਹਨਾਂ ਨੇ ਬਾਅਦ ਰੈਫਰ ਕਰਤਾ ਫਰੀਦਕੋਟ ਦਾ। ਫਰੀਦਕੋਟ ਉਹਦਾ ਜਿਹੜਾ ਫਾਦਰ ਸੀਗਾ ਮੱਘਰ ਸਿੰਘ, ਉਹਦੀ ਡੈਥ ਹੋ ਗਈ ਹੈ। ਜਿਹੜਾ ਉਹਦਾ ਭਰਾ ਹੈਗਾ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ ਦਾ। ਹੁਣ ਇਹਦੇ ਮਤਲਬ ਮਰਨ ਵਾਲੇ ਦੇ ਵੱਡੇ ਬੇਟੇ ਪ੍ਰਗਟ ਸਿੰਘ ਦੇ ਬਿਆਨਾਂ 'ਤੇ ਬਿਆਨ ਲਿਖ ਰਹੇ ਹਾਂ ਉਹਨਾਂ ਦੇ, ਉਹ ਕਾਰਵਾਈ ਕਰਾਂਗੇ ਇਹਨਾਂ ਦੇ ਖਿਲਾਫ। ਕਾਰਨ ਤਾਂ ਹੁਣ ਬਿਆਨ ਲਿਖ ਰਹੇ ਹਾਂ, ਘਰੇਲੂ ਕਲੇਸ਼ ਹੁੰਦਾ ਇੱਕ, ਉਹ ਦਿਮਾਗੀ ਤੌਰ 'ਤੇ ਅਪਸੈਟ ਹੈ ਜਿਹਨੇ ਸੱਟ ਮਾਰੀ ਹੈ। ਦਵਾਈ ਚੱਲਦੀ ਸੀ ਉਹਦੀ ਧਨੌਲੇ ਤੋਂ। ਹਾਂ, ਪਰਚਾ ਦੇ ਰਹੇ ਹਾਂ ਜੀ ਅਸੀਂ 103, 109, 115 /1 BNS, ਇਹਦੇ ਅਧੀਨ ਪਰਚਾ ਦੇ ਰਹੇ ਹਾਂ।
ਅਤੇ ਉਸ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਮੈਂਟਲੀ ਹੋਸਪਿਟਲ ਵਗੈਰਾ ਭੇਜਿਆ ਜਾਊਗਾ ਕੋਈ?
ਤੇ ਸਵੇਰੇ ਉਹਦਾ ਮੈਡੀਕਲ ਕਰਾਵਾਂਗੇ, ਜੋ ਡਾਕਟਰ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਉਹਨੂੰ ਜਿੱਥੇ ਕਹਿਣਗੇ ਮਤਲਬ ਜੇਲ੍ਹ ਛੱਡਣਾ ਜੇਲ੍ਹ ਛੱਡਾਂਗੇ, ਨਹੀਂ ਫਿਰ ਉਹਨੂੰ ਐਡਮਿਟ ਕਰਾਵਾਂਗੇ।
ਠੀਕ।
ਪਰਿਵਾਰ ਦੇ ਦੱਸਣ ਮੁਤਾਬਕ ਕੀ ਹੈ ਵੀ ਇੱਕ ਬਾਂਸ ਦੀ ਡਾਂਗ ਸੀਗੀ, ਉਹ ਮਾਰੀ ਉਹਨਾਂ ਦੇ ਸਿਰ 'ਤੇ ਉਹਨਾਂ ਨੇ।